ਡੇਢ ਸਾਲ ਤੋਂ ਇੱਕ ਮੁੰਡਾ ਮੈਨੂੰ ਪਰੇਸ਼ਾਨ ਕਰ ਰਿਹਾ ਸੀਗਾ ਟੌਰਚਰ ਕਰ ਰਿਹਾ ਸੀਗਾ ਉਹਨੇ ਮੈਨੂੰ ਕਿਥੋਂ ਵੀ ਸਾਰਿਆਂ ਕੋਲੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਬਟ ਮਨ ਨੂੰ ਹਰ ਜਗ੍ਹਾ ਤੋਂ ਬਲੌਕ ਕਰਤਾ ਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ ਫੋਰਸ ਕਰ ਰਿਹਾ ਸੀਗਾ ਤੇ ਆयो ਮੈਂ ਉਹਨੂੰ ਕੋਈ ਰਿਪਲਾਈ ਨਹੀਂ ਦਿੱਤਾ ਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ ਸਾਈਕੋ ਟਾਈਪ ਸੀ ਥੋੜਾ ਜਿਹਾ ਤੇ ਅੱਜ ਮੈਂ ਪਾਣੀ ਲੈਣ ਗਈ ਆ ਤੇ ਉਹਨੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ ਉਹਨਾਂ ਦੇ ਫੇਸ ਕਵਰ ਸੀਗੇ ਪਹਿਲਾਂ ਮੇਰੇ ਗਾੜ ਮਾਰੀ ਲੋਹੇ ਦੀ ਸਿਰ ਦੇ ਵਿੱਚ ਫਿਰ ਸਾਰੀ ਬਾਡੀ ਤੇ ਸਿਰ ਦੇ ਵਿੱਚ ਸਾਰੀ ਬਾਡੀ ਤੇ ਰੋਡ ਮਾਰੀ ਫੇਸ ਦੇ ਉੱਤੇ ਬਾਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੋ ਸਿਰ ਦੇ ਵਿੱਚ ਮਾਰਿਆ ਕਿੰਨੀ ਕੁ ਦੂਰੀ ਤੇ ਐ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ 200 300 ਮੀਟਰ ਦੀ ਦੂਰੀ ਤੇ ਐ ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀ ਇਹ 2 ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਸੀ ਉਹਨੇ ਤੁਹਾਨੂੰ ਉਹਨੇ ਇੰਸਟਾ ਤੋਂ ਸਭ ਤੋਂ ਪਹਿਲਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ ਬਟ ਮੈਂ ਬਲੌਕ ਕਰਤਾ ਸੀਗਾ ਮੈਸੇਜ ਦਾ ਰਿਪਲਾਈ ਵੀ ਨਹੀਂ ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਵਰੇ ਪਰਿਵਾਰ ਦੁਆਰਾ ਉਹਦੇ ਪੇਰੈਂਟਸ ਨੇ ਦੋ ਤੋਂ ਤਿੰਨ ਵਾਰੀ ਉਹਨਾਂ ਦੇ ਫੈਮਿਲੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਬਟ ਉਹ ਉਹਨਾਂ ਦੇ ਪੇਰੈਂਟਸ ਨੇ ਵੀ ਕਹਿਤਾ ਕਿ ਸਾਡੇ ਹੱਥ ਤੋਂ ਬਾਹਰ ਆ ਸੀ ਕੁਝ ਨਹੀਂ ਕਰ ਸਕਦਾ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਪੁਲਿਸ ਤੋਂ ਮੈਂ ਇਹ ਕਹਿੰਨੀ ਆ ਕਿ ਜਿਸ ਤਰ੍ਹਾਂ ਮੇਰੀ ਹਾਲਤ ਕੀਤੀ ਹੈ ਮੈਨੂੰ ਇੰਨਾ ਕੋ ਸਪੋਰਟ ਮਿਲੇ ਸਰਕਾਰ ਵੱਲੋਂ ਕਿ ਮੈਂ ਆਮ ਵੀ ਲਾਈਫ ਜੀ ਸਕਾਂ ਮੈਂ ਕਿਤੇ ਵੀ ਆਣਾ ਜਾਣਾ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ ਇਹਨੂੰ ਜਿੰਨੀ ਜ਼ਿਆਦਾ ਹੋ ਸਕਦੀ ਹੈ ਸਖਤੀਆਂ 19 ਤੋਂ 19 ਜ਼ਿਆਦਾ ਸਖਤ ਸਜ਼ਾ ਹੋਵੇ ਉਹਨੇ ਬੈਠਾ ਹੈ ਅੱਜ ਆਪਾਂ ਇੱਕ ਵੀਡੀਓ ਚਲਾਈ ਸੀ ਇੱਕ ਲੜਕੀ ਦੀ ਜਿਹੜੀ ਇੰਜੀਨੀਅਰਿੰਗ ਕਰ ਰਹੀ ਹੈ ਤੇ ਉਹ ਕੁੜੀ ਹਸਪਤਾਲ ਦੇ ਵਿੱਚ ਭਰਤੀ ਹੋਈ ਹੈ ਉਹਨੇ ਇਸ ਮੁੰਡੇ ਤੇ ਗੰਭੀਰ આરોਪ ਲਾਏ ਸੀ ਕਿ ਉਹ ਪਾਣੀ ਲੈਣ ਗਈ ਸੀ ਤੇ ਉਹਨੇ ਇਸ ਦੇ ਸਿਰ ਤੇ ਰਾਡ ਮਾਰੀ ਹੈ ਉਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਤੇ ਨਵਾਂ ਪਹਿਲੂ ਜਿਹੜਾ ਉਹ ਸਾਹਮਣੇ ਆਇਆ ਹੈ ਜਿਹੜਾ ਕਿ ਮੁੰਡਾ ਸਾਨੂੰ ਖੁਦ ਆਪਦੀ ਜ਼ੁਬਾਨੀ ਦੱਸੇਗਾ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਸਾਡਾ ਫਰਜ਼ ਬੰਦਾ ਹੈ ਅਸੀਂ ਉਸ ਕੁੜੀ ਦਾ ਪੱਖ ਚਲਾਇਆ ਸੀ ਤੇ ਇਸ ਮੁੰਡੇ ਦਾ ਵੀ ਪੱਖ ਜਿਹੜਾ ਕਿ ਖੁਦ ਦੱਸ ਰਿਹਾ ਹੈ ਵੀ ਉਹ ਕੁੜੀ ਮੇਰੇ ਨਾਲ ਪਿਛਲੇ ਕਈ ਦਿਨਾਂ ਤੋਂ ਅ ਮਤਲਬ ਰਿਸ਼ਤੇ ਰਿਲੇਸ਼ਨ ਚ ਸੀਗੀ ਆਪਾਂ ਪੂਰੀ ਜਾਣਕਾਰੀ ਇਸ ਮੁੰਡੇ ਕੋਲ ਲਵਾਂਗੇ ਵੀਰੇ ਸਵਾਗਤ ਹੈ ਲਾਈਵ ਦੇ ਵਿੱਚ ਤੁਹਾਡਾ ਜੀ ਕੀ ਕਹਿਣਾ ਚਾਹੋਗੇ ਕੀ ਮਾਮਲਾ ਕੀ ਹੋਇਆ ਸੀ ਉਹ ਕੁੜੀ ਤੁਹਾਡੇ ਤੇ ਗੰਭੀਰ આરોਪ ਲਾ ਰਹੀ ਹੈ ਵੀ ਉਹਨੇ ਮੈਨੂੰ ਰਾੜ ਮਾਰੀ ਹੈ ਪਾਣੀ ਲੈਣ ਗਈ ਸੀ ਕੀ ਮਾਮਲਾ ਕੀ ਆ ਸਰ ਜੀ ਗੱਲ ਉਹ ਪੂਰੀ 4 ਸਾਲ ਤੋਂ ਮੇਨਾਂ ਰਿਸ਼ਤੇ ਠੀਕ ਹੈ ਮੇਰੇ ਪੂਰੇ ਪਰਿਵਾਰ ਚੋਂ ਦਾਣਾ ਜਾਣਾ ਸੀ ਠੀਕ ਹੈ ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ ਮੇਰੀ ਪੈਨ ਦੇ ਵਿਆਹ ਤੱਕ ਸਰ ਰਿਬਨ ਵੀ ਉਹਨੇ ਕਟਾਇਆ ਸੀ ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰ ਮੇਰੇ ਹੱਕ ਹੁੰਦੇ ਆ ਠੀਕ ਹੈ ਉਹਦੇ ਘਰ ਦੀ ਵੀ ਰਾਜੀ ਸੀ ਸਾਰੇ ਮੇਰੇ ਘਰ ਦੇ ਕਿ ਰਾਜੀ ਘਰਾਂ ਚ ਨਹੀਂ ਆਣਾ ਜਾਣਾ ਇਸ ਸਰ ਠੀਕ ਹੈ ਠੀਕ ਹੈ ਸਰ ਐਂਡ ਕੁੜੀ ਨੂੰ ਮੈਂ ਕਾਲਜ ਲਾਇਆ ਦੀ ਪਾਪਾ ਫਰੀਦ ਐਂ ਵੀ ਅੱਸੀ ਸੱਤ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ ਪਾਸ ਦੀ ਫੀਸ ਕੋਲੇ ਦੀ ਫੀਸ ਸਭ ਮੈਂ ਕਰਦਾ ਸੀ ਠੀਕ ਹੈ ਠੀਕ ਹੈ ਜੀ ਪਹਿਲਾਂ ਸਾਡੇ ਨਾਲ ਮਮਰਚ ਲੜਾਈ ਹੋਈ ਹੈ ਕੁੜੀ ਫੇਰ ਠੀਕ ਹੋ ਕੇ ਮੇਰੇ ਕੋਲ ਆ ਪਈ ਠੀਕ ਹੈ ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਜੀ ਮੈਂ ਤੇਰੇ ਨਾਲ ਨਹੀਂ ਰਹਿਣਾ ਨਹੀਂ ਰਹਿ ਸਰ 4 ਸਾਲਾਂ ਜੇ ਕੁੜੀ ਦੇ ਪਿੱਛੇ ਮੈਂ 15-20 ਲੱਖ ਰੁਪਏ ਲਾਇਆ ਠੀਕ ਹੈ ਠੀਕ ਹੈ ਜੀ ਸਭ ਕੁਝ ਆਉਂਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਕਿ ਮੱਚਾ ਦੇ ਮਾਪੇ ਨੂੰ ਇੰਨਾ ਆਦਮੀ ਨੇ ਕੀਤਾ ਹੋਣਾ ਜਿੰਨਾ ਕੁੜੀ ਦਾ ਮੈਂ ਕੀਤਾ ਸੀ ਚਾਹੇ ਇੱਥੇ ਮੈਂ ਗਲਤਾਂ ਕਰੇ ਸਹੀਆਂ ਵੀ ਠੀਕ ਹੈ ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਇਹ ਉਹ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰਾ ਨਾਲ ਦਾ ਫਿਊਚਰ ਨਹੀਂ ਦਿਖਦਾ ਸਰ ਮੇਰਾ ਸਭ ਕੁਝ ਲਵਾ ਕੇ ਘਰ ਪਰਿਵਾਰ ਮੇਰਾ ਸਭ ਕੁਝ ਆੜ ਕੇ ਸਭ ਕੁਝ ਮੇਰਾ ਖਾ ਕੇ ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ ਸਰ ਬੋਲੋ ਤੇ ਮੈਂ ਗਲਤ ਸੀ ਜਾਂ ਸਹੀ ਸੀ ਨਹੀਂ ਇੱਕ ਮੇਰੀ ਗੱਲ ਸੁਣੋ ਉਹ આરોਪ ਲਾ ਰਹੀ ਹੈ ਮਤਲਬ ਤੁਸੀਂ ਇੱਕ ਮਹੀਨਾ ਉਹਨੇ ਕਿਹਾ ਤਾਂ ਵੀ ਫਿਊਚਰ ਨਹੀਂ ਹੈ ਤੁਹਾਨੂੰ ਲੱਗਦਾ ਸੀ ਤੁਸੀਂ ਉਹਨਾਂ ਦੇ ਮਦਰ ਜਾਂਦੇ ਸੀ ਫਿਰ ਨਹੀਂ ਗਿਆ ਜੀ ਅੱਛਾ ਫਿਰ ਅੱਜ ਕੀ ਮਤਲਬ ਅੱਜ ਕੀ ਗੱਲ ਹੋਈ ਦੱਸ ਮੈਨੂੰ ਕਹਿ ਰਹੀ ਹੈ ਮੇਰੇ ਸਿਰ ਤੇ ਹਫਤਾ ਪਹਿਲਾਂ ਇਹ ਕੋਈ ਨਾਲ ਮੇਰੀ 2 ਘੰਟੇ ਗੱਲ ਹੋਈ ਹੈ ਵਿਦ ਪ੍ਰੂਫ ਹੈ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਠੀਕ ਹੈ ਠੀਕ ਹੈ ਮੇਰੇ ਕੋਲ ਸਭ ਪਿਆ ਸਰ ਠੀਕ ਹੈ ਜੀ ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਜੀ ਮੈਂ ਦਿੱਲੀ ਜਾਣਾ ਹੈ ਬੇਟਾ ਤੂੰ ਮੇਰੇ ਨਾਲ ਚੱਲੀ ਠੀਕ ਹੈ ਸਭ ਸੱਡੀ ਗੱਲ ਹੋਈ ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ ਚ ਕੀ ਆਇਆ ਦੋ ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਦਿੱਤੀ ਠੀਕ ਹੈ ਠੀਕ ਹੈ ਸਰ ਉਸ ਤੋਂ ਬਾਅਦ ਅਜੇ ਪਾਣੀ ਲੈਣ ਆਈ ਹੈ ਉੱਥੇ ਮੇਰੇ ਨਾਲ ਦੀ ਗੱਲ ਹੋਈ ਹੈ ਅਸੀਂ ਤੁਸੀਂ ਗਈ ਸੀ ਆਪਾਂ ਇਸ ਤੁਸੀਂ ਮੈਂ ਉੱਥੇ ਹੀ ਖੜਾ ਸੀ ਮੈਂ ਸ਼ੌਕ ਤੇ ਗਿਆ ਸੀ ਉੱਥੇ ਉੱਥੇ ਹੀ ਖੜਾ ਸੀ ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਨਹੀਂ ਸਰ ਤੇ ਸਰੇ ਪਾਣੀ ਦੀ ਗੱਲ ਲੱਗ ਕੇ ਸਕੂਟੀ ਉੱਤੇ ਲੱਗੀ ਪਾਣੀ ਤੋਂ ਪੈਨਸ ਲੱਗ ਗਿਆ ਜਿਹੜੇ ਪੈਲੇ ਇਹਦੇ ਸਿਰ ਤੇ ਝੋਟ ਲੱਗੀ ਤਾਂ ਨੇ ਮੇਰੇ ਤੇ ਇਲਜ਼ਾਮ ਲਾ ਦਿੱਤਾ ਅੱਛਾ ਮਤਲਬ ਤੁਸੀਂ ਮਾਰੇ ਨਹੀਂ ਵੀ ਨਹੀਂ ਮਾਰੇ ਠੀਕ ਹੈ ਕਿਤੇ ਹੋਰ ਵੀ ਕੋਈ ਮਤਲਬ ਇਸ ਤਰ੍ਹਾਂ ਦੀ ਗੱਲਾਂ ਹੈਗੀਆਂ ਜਿਹੜੀ ਮਤਲਬ ਜਿਵੇਂ ਕੋਈ ਘੁੰਮਣ ਗਈ ਹੈ ਤੁਹਾਡੇ ਨਾਲ ਕਿਤੇ ਬਾਹਰ ਵੀ ਗਈ ਹੈ ਕਿਤੇ ਸਰ ਹਰਦਵਾਲ ਗਈ ਹੈ ਜੀ ਪ੍ਰੈਜ਼ੀਡੈਂਟ ਅੰਮ੍ਰਿਤਸਰ ਹਰ ਜਗ੍ਹਾ ਗਈਆਂ ਦੀ ਮੰਮੀ ਨਾਲ ਗਈਆਂ ਸੀ ਪਰ ਤੋਂ ਬਲੂ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਠੀਕ ਹੈ ਜੀ ਹੋਰ ਛੱਟੋ ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ ਉੱਥੇ ਦੀ ਮੰਮੀ ਨਾਨੀ ਇਹ ਖੁਦ ਪਿਆਰ ਹੋ ਕੇ ਸਾਰੀ ਮੇਰੇ ਨਾਲ ਗਈਆਂ ਸੀ ਚੰਗਾ ਇਹਨੂੰ ਲਹਿੰਗਾ ਪਵਾ ਕੇ ਚੰਗਾ ਤਿਆਰ ਕਰਾ ਕੇ ਸਭ ਕੁਝ ਨਾਲ ਲੈ ਕੇ ਗਈ ਜੀ ਮੈਂ ਨਾਲ ਸੀ ਮੇਰੇ ਬਲੂ ਤੁਹਾਨੂੰ ਸਭ ਫੋਟੋ ਨਾਲ ਦੇ ਸਕਦਾ ਜੀ 4 ਸਾਲ ਕੁਰੀ ਮੇਨਰ ਰਿਸ਼ਮ ਦੇ ਲਈ ਹੁਣ ਤੁਹਾਡੇ ਤੇ આરોਪ ਲਾ ਰਹੀ ਹੈ ਚਲੋ ਝੂਠਾ ਹੈ ਜਾਂ ਸੱਚਾ ਹੈ ਤਾਂ ਇਨਵੈਸਟੀਗੇਸ਼ਨ ਦਾ 파ਟ ਹੈ ਨਾ ਤੁਸੀਂ ਕੀ ਮੰਗ ਕਰਦੇ ਹੋ ਸਰ ਮੈਂ ਤਾਂ ਇਹੀ ਕਹਿੰਦਾ ਜੀ ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ 400 ਦਾ ਜਿੰਨਾ ਬਰਬਾਦ ਕਿਉਂ ਕੀਤਾ ਤੁਸੀਂ ਸਭ ਕੁਝ ਮੇਰੇ ਨਾਲ ਉਜਾੜਤਾ ਸਕੂਟੀ ਲੈਫਟੋ ਫੋਨ ਹਰ ਇੱਕ ਚੀਜ਼ ਨੂੰ ਮੇਰੀ ਲੈ ਕੇ ਦਿੱਤੀ ਸਰ ਮੈਂ ਸੁਣਾਣਾ ਨਹੀਂ ਚਾਹੁੰਦਾ ਮੈਂ ਲੋਕਾਂ ਨੂੰ ਕਹਣਾ ਨਹੀਂ ਚਾਹੁੰਦਾ ਵੀ ਰਿਸ਼ਤਾ ਟੁੱਟੇ ਬਾਅਦ ਲੋਕ ਕੀ ਕਹਿੰਦੇ ਆ ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ ਆ ਉਹਨੇ ਮੈਨੂੰ ਹਲਾਤੀ ਇਹ ਜੇ ਕਰਦੇ ਸੀ ਤਾਂ ਮੈਨੂੰ ਦੱਸਣਾ ਪੈ ਰਿਹਾ ਜੀ ਚਲੋ ਜੰਗੇ ਸਮਾਚਾਰ ਦੀ ਇਹ رائے ਹੈ ਤੁਸੀਂ ਹੁਣ ਕੁੜੀ ਨਾਲ ਕੋਈ ਰਿਲੇਸ਼ਨ ਨਹੀਂ ਰੱਖਣਾ ਅਗਰ ਜੀ ਉਹ ਤੁਹਾਡੇ ਨਾਲ ਨਹੀਂ ਸੈਟਲ ਹੋਣਾ ਚਾਹੁੰਦੀ ਤਾਂ ਨਹੀਂ ਹੋਣਾ ਤੁਸੀਂ ਕਿਉਂਕਿ ਮੈਂ ਤੁਹਾਡੀ ਗੱਲ ਮੰਨ ਗਿਆ ਸਰ ਸਭ OK ਹੈ ਪਰ ਜੋ ਮੇਰਾ ਇਹਨਾਂ ਕੁਝ ਹੋਇਆ ਹੈ ਮੇਰਾ ਮੇਰੇ ਕੋਲ ਵੀ ਤਾਂ ਕੋਈ ਰਾਹ ਪਾਵੇਂ ਸਰ ਤੁਸੀਂ ਨਹੀਂ ਦੇਖੋ ਤੁਸੀਂ ਜੋ ਕੁਝ ਕੀਤਾ ਵਧੀਆ ਕਰ ਲਿਆ ਨਾ ਜਿਉਂਨੇ ਵੀ ਤੁਹਾਡੀ ਜਿੰਨੀ ਵੇਣਗੀ ਇਹ ਤਾਂ ਪਤੀ ਪਤਨੀ ਦੇ ਵਿੱਚ ਹੁੰਦੀ ਹੈ 10 ਸਾਲ ਪਤੀ ਪਤਨੀ ਰਹਿ ਜਾਂਦੀ ਹੈ ਅਗਰ ਜੇ ਪਤਨੀ ਚਾਹਦੀ ਹੈ ਨਾ ਵੀ ਮੈਂ ਕੋਰਟ ਦੇ ਇੱਕ ਮਿੰਟ ਮੈਂ ਤੁਹਾਨੂੰ ਵਿੱਚ ਸਟਾਪ ਕਰ ਰਹਾ ਮੈਂ ਪਤੀ ਪਤਨੀ ਦੀ ਗੱਲ ਦੀ ਇਹ ਗੱਲ ਕਰਨਾ ਦੇ ਰਹੇ ਹਾਂ ਇਹਦੀ ਮੰਮੀ ਨੇ ਤੇ ਇਹਨਾਂ ਰਲ ਕੇ ਆਦੇ ਪਾਪਾ ਤੇ ਖਰਚੇ ਦਾ ਤੇ ਡੈਮੋਸਟਰ ਕੇਸ ਲਾ ਲਗਿਆ ਠੀਕ ਹੈ ਜੀ ਅੱਜ ਹੋਈ ਪਾਪਾ ਦੇ ਨਾਲ ਆ ਕੇ ਉਹਦੇ ਬਿਆਨ ਦੇ ਰਿਹਾ ਜੀ 2 ਸਾਲ ਤੋਂੁੱਤੇ ਹੋ ਗਏ ਆ ਤੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾ ਨਹੀਂ ਕਰਦੇ ਜਾਂਦੇ ਆ ਠੀਕ ਹੈ ਜੀ ਕੁੱਤਿਆਂ ਵਾਲਾ ਉਹ ਬੰਦੇ ਦੇ ਨਾਲ ਨੇ ਹਾਲ ਕੀਤਾ ਐਸੇ ਤੇ ਪਾਪਾ ਦਾ ਉਹਦੇ ਮਾਰਦੀਆਂ ਸੀ ਉਹ ਵੀ ਇਹਨਾਂ ਨੂੰ ਮਾਰਦਾ ਘੁੱਟਦਾ ਸੀ ਦਾਦੂ ਵੀ ਕਹਿੰਦਾ ਮੈਂ ਨਹੀਂ ਕੰਦਾ ਜਮਾ ਉਹਦੇ ਨਾਲ ਵਰਦੀਆਂ ਨਹੀਂ ਸੀ ਉਹਨੂੰ ਮਾਰਾ ਕਹਿੰਦੀ ਸੀ ਸਾਰਾ ਅੱਜ ਉਹ ਬੰਦੇ ਨੇ ਤੇ ਨਾਲ ਆ ਕੇ ਖੜਾ ਜੀ ਡਿਵੋਰਸ ਦਾ ਕੇਸ ਇਹਨੇ ਉਹਦੇ ਪਾਪਾ ਤੇ ਲਾਇਆ ਹੋਇਆ ਸਰ ਜਿਨ੍ਹਾਂ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖੋ ਦੂਜਿਆਂ ਨਾਲ ਲੱਗੀਆਂ ਨੇ ਮਾਰ ਕੇ ਸਭ ਅੱਜ ਉਹ ਹੁੰਦਾ ਪਾਪਾ ਉਹਨਾਂ ਦੀ ਸਪੋਰਟ ਤੇ ਆ ਕੇ ਖੜਾ ਹੈ ਤੁਹ ਜਨਮ ਦਿਨ ਵਗੈਰਾ ਵੀ ਬਣਾਇਆ ਸੀ ਇਹਨਾਂ ਨੇ ਸਰ ਮੈਂ ਤੁਹਾਨੂੰ ਫਿਰ ਪ੍ਰੂਫ ਇੱਕ ਇੱਕ ਚੀਜ਼ ਦਿੰਨਾ ਜਨਮ ਦਿਨ ਐਨਵਰਸਰੀਆਂ ਸਾਡੇ ਤਿੰਨਾਂ ਨਵਰਸਰੀਆਂ ਬਣੀਆਂ ਇਹਦੇ ਜਨਮ ਦਿਨ ਬਣਿਆ ਮੇਰੇ ਬਣਿਆ ਮੇਰੇ ਘਰ ਆ ਕੇ ਕੇਕ ਕਟਾਉਂਦੀ ਨਹੀਂ ਇਹਦੇ ਬੜੇ ਦਿਨੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਜੇ ਕਟਾਉਂਦਾ ਰਿਆ ਇਹਦੀਆਂ ਸਾਰੀਆਂ ਫਰੈਂਡਾਂ ਉਹਦੇ ਕੋਲਜ ਨੂੰ ਪਤਾ ਸੀ ਸਰ ਮੇਰੇ ਰਿਲੇਸ਼ਨ ਦੇ ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕੋਲਜ ਫਰੈਂਡਾਂ ਕਰਕੇ ਹੋਇਆ ਸੀ ਉਹਨਾਂ ਨੇ ਇਹਨੂੰ ਫੱਟਿਆ ਆਪ ਤਾਂ ਸਿੱਧੀ ਗੱਲ ਸਰ ਮੁੱਦੇ ਕਹਿਣ ਵਾਲੇ ਬੰਦੇ ਆ ਜੀ ਮੈਨੂੰ ਬਹੁਤ ਵਧੀਆ ਸੀ ਕੁੜੀ ਮੈਨੂੰ ਬਹੁਤ ਸੀ ਸਟੈਪ ਚੱਕੋਗੇ ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ ਪਰ ਮੈਂ ਤਾਂ ਜ਼ਬਰਦਸਤ ਹੀ ਨਹੀਂ ਹੈ ਕੋਈ ਮੈਂ ਤਾਂ ਅੱਜ ਵੀ ਕਹਣਾ ਉਹਗੀ ਆਪਾਂ ਬਣਾਉਣ ਨੂੰ ਤਿਆਰ ਹਾਂ ਸਰ ਕਿਉਂਕਿ ਮੇਰਾ ਪਿਆਰ ਹੈ ਬਟ ਐਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਡਾਇਰ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਐਨਾ ਕੀਤਾ ਹੈ ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ ਰੀਜ਼ਨ ਵੀ ਹੋਣੀ ਚਾਹੀਦੀ ਸਰ ਐਸੇ ਜਿਹੇ ਨਹੀਂ ਉਹ ਕਰੀ ਫਿਊਚਰ ਨਹੀਂ ਸੈੱਟ ਤਬੱਸ ਸਰ ਫਿਊਚਰ ਨਹੀਂ ਸੈੱਟ ਹੈ ਉਹਨਾਂ ਦਾ ਫਿਊਚਰ ਸੈੱਟ ਸੀ ਜਿੰਨਾ ਦਾ ਮੈਨੂੰ ਖਰਚੇ ਲੱਗਦਾ ਸੀ ਤਾਂ ਮੈਂ ਹੀ ਕਰਾਂਗੀ ਉਹਨਾਂ ਤਾਂ ਸੈਰ ਸੀਗਾ ਸਰ ਕੰਨੀ ਕੰਨੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ ਉਦੋਂ ਫਿਰ ਤਾਂ ਸੈਰ ਸੀਗਾ ਮੈਂ ਅਸਲ ਦੁਬਈ ਗਿਆ ਮੈਂ 50-60 ਹਜ਼ਾਰ ਰੁਪਏ ਕਮਾਇਆ ਹੋਊਗਾ ਉਸ ਤੋਂ ਬਾਅਦ ਉਹਦੇ ਵਿੱਚੋਂ ਦੀ ਮੈਂ ਕੁਆਲਿਟੀ ਫੀਸ ਪਰੀ ਦੇ ਕੇ ਉਹਨੂੰ ਲੈਪਟਾਪ ਲੈ ਕੇ ਦਿੱਤਾ ਮੈਂ 10 ਰੁਪਏ ਕਢਣੇ ਦਿੱਤੇ ਤੁਹਾਡਾ ਉਹਨਾਂ ਨੂੰ ਵੀ ਸੋਚਣਾ ਤੇ ਇਹ ਸਾਡੀ ਪਰਸਨਲ ਰਾਏ ਹੈ ਵੀ ਹੁਣ ਤੁਹਾਡਾ ਇਹ ਮੀਡੀਆ ਇਸ ਵੀ ਉੱਛਲ ਗਿਆ ਮੈਟਰ ਤੇ ਮੇਰੇ ਖਿਆਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੀਦਾ ਤੁਹਾਨੂੰ ਧੰਨਵਾਦ ਮਾਮਲਾ ਕੀ ਹੈ ਜੀ ਕਿ ਕਿੰਨੇ ਜਿਹੜੇ ਕੇ ਰੋਪ ਲਾਇਆ ਕਿ ਕਿ ਮੁੰਡਾ ਉਸ ਨੂੰ ਕੰਪਨ ਕਰ ਰਿਹਾ ਸੀ ਨਾ ਪ੍ਰਚਲਨ ਕਰ ਰਿਹਾ ਸੀ ਕਿ ਐਸੋਸ ਲੋਕ ਦਾ ਹਮਲਾ ਕਰਕੇ ਜੂ ਫਟਾ ਕੇ ਜਾਏ ਜੀ ਇਹ ਤਾਣਾ ਸੀ ਕਿ ਉਹਨਾਂ ਚੀ ਕੈਮਰਾ ਰਿਸੀਵ ਹੋਇਆ ਤੇ ਸੁਪਾ ਕਰੋ ਜੀ ਉਹਨੇ ਲੜਕੀ ਦੇ ਜੋ ਬਿਆਨ ਕਰ ਦਿੱਤੇ ਜਾਣਗੇ ਤੇ ਉਹਦੇ ਬਿਆਨਾਂ ਦੇ ਮੁਤਾਬਿਕ ਜਿਹੜੀ ਅਪ੍ਰਾਪ ਕਰ ਲਈ ਅਮਚ ਲਿਆਣੀ ਤੇ ਕਿੰਨੀ ਇੱਕ ਸਟਾ ਜਿਹੜੀ ਐਮਐਲਆਰ ਦੇ ਮੁਤਾਬਿਕ ਕਰ ਐਮਐਲਆਰ ਦੇ ਮੁਤਾਬਿਕ ਜਿਹੜੀ ਸਟਾ ਜੀ ਨੂੰ ਸੇਫਟੇ ਲੱਗਣੇ ਪਏ ਜੀ ਲੜਕੀ ਨੂੰ ਹਿਲਾਦੀ ਕਰੀ ਤੇ ਰਿਪੋਰਟ ਲੱਗ ਪਾ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰੇ ਮੰਦੋ ਕਿ ਅੱਜ ਇਸ ਮਾਗ ਵਿੱਚ ਲੜਕੇ ਲੜਕੀਆਂ ਜਿਹੜੀਆਂ ਹੈਗਾ ਕੈਰੀਅਰ ਕਿਸੇ ਸੁਰੱਖਿਅਤ ਹੋਣ ਪੁਲਿਸ ਉਹ ਵੀ ਬਿਨੈ ਆ ਗਿਆ ਕਿ ਇਹਨਾਂ ਲੜਕੀਆਂ ਆ ਦੇ ਆਪਣੇ ਹੱਥ ਵਾਸਤੇ ਵੀ ਵਾਰਤਤਾ ਕਰਨ। ਲekin ਕੁਛ ਐਸਾ ਵੀ ਜਿਹੜੇ ਲੜਕੇ ਹੈ ਇਸ ਤਰ੍ਹਾਂ ਵੀ ਕਰ ਰਹੇ ਜਿਹੜੇ ਇਸ ਤਰ੍ਹਾਂ ਦੇ ਗੁੰਡਾਂ ਅੰਸਰ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਦਕਸ਼ ਨਹੀਂ ਜੋਗ ਹੋਰੀਆਂ ਨਹੀਂ ਵਰਤਿਆ ਨੂੰ ਕੋਈ ਤਰ੍ਹਾਂ ਜਿਹੜਾ ਬਦ ਕਰਦਾ ਤੇ ਉਹਦੇ ਉਹਨਾਂ ਸਭ ਤੋਂ ਸਖਤ ਜਿਹੜੀ ਕੰਮ ਵੀ ਕਰਦੇ